Everyone, welcome or welcome back to my channel History of Punjab ਦੇ ਵਿੱਚ ਅੱਜ ਆਪਾਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਮਹੱਤਵ ਅਤੇ ਕਾਰਨਾਂ ਦੇ ਬਾਰੇ ਜਾਣਾਂਗੇ। ਬਹੁਤ ਇੰਪੋਰਟੈਂਟ ਵੀਡੀਓ ਹੋਣ ਵਾਲੀ ਹੈ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਨਾਲ ਹੀ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਤੋਂ ਪਹਿਲਾਂ ਵਾਲੇ ਕਨਸੈਪਟ ਆਪਾਂ ਕਰ ਚੁੱਕੇ ਹਾਂ ਤੇ ਜਿਨ੍ਹਾਂ ਨੇ ਉਹ ਵੀਡੀਓਜ਼ ਨਹੀਂ ਦੇਖੀਆਂ ਤਾਂ ਉਹ ਵੀਡੀਓਜ਼ ਵੀ ਜ਼ਰੂਰ ਜਾ ਕੇ ਦੇਖਿਓ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ। ਤਾਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਇਤਿਹਾਸ ਦੇ ਵਿੱਚ ਇੱਕ ਅਤੀ ਮਹੱਤਵਪੂਰਨ ਘਟਨਾ ਹੈ। ਧਰਮ ਅਤੇ ਮਨੁੱਖਤਾ ਲਈ ਆਪਣੀ ਸ਼ਹੀਦੀ ਦੇ ਕੇ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਨਾਂ ਰਹਿੰਦੀ ਦੁਨੀਆ ਤੱਕ ਜਿਹੜਾ ਹੈ ਅਮਰ ਕਰ ਲਿਆ। ਗੁਰੂ ਜੀ ਦੀ ਸ਼ਹੀਦੀ ਨਾਲ ਜੁੜੇ ਤੱਤਾਂ ਦਾ ਸੰਖੇਪ ਵਰਣਨ ਜਿਹੜਾ ਹੈ ਅੱਗੇ ਦਿੱਤਾ। ਹੁਣ ਸ਼ਹੀਦੀ ਦੇ ਕਾਰਨ ਕੀ ਸੀ? ਫਸਟ ਆਫ ਆਲ ਤਾਂ ਬਹੁਤ ਸਾਰੇ ਕਾਰਨ ਸੀ। ਪਹਿਲਾਂ ਤਾਂ ਮੁਗਲ ਹੀ ਜਿਹੜੇ ਨੇ ਉਹ ਸ਼ਹਾਦਤ ਦਾ ਕਾਰਨ ਰਹੇ ਨੇ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਵੀ ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਵੀ। ਮੁਗਲਾਂ ਅਤੇ ਸਿੱਖਾਂ ਵਿਚਾਲੇ ਦੁਸ਼ਮਣੀ। ਸੋਲਾਂ ਸੌ ਪੰਜ ਈਸਵੀ ਤੱਕ ਸਿੱਖਾਂ ਅਤੇ ਮੁਗਲਾਂ ਵਿਚਾਲੇ ਮਿੱਤਰਤਾਪੂਰਨ ਸੰਬੰਧ ਚਲੇ ਆ ਰਹੇ ਸੀ। ਜਦੋਂ ਸੋਲਾਂ ਸੌ ਛੇ ਦੇ ਵਿੱਚ ਮੁਗਲ ਬਾਦਸ਼ਾਹ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ ਤਾਂ ਇਸ ਸੰਬੰਧ ਦੇ ਵਿੱਚ ਜਿਹੜੇ ਨੇ ਇਹ ਸੰਬੰਧ ਦੁਸ਼ਮਣੀ 'ਚ ਬਦਲ ਗਏ। ਗੁਰੂ ਹਰਗੋਬਿੰਦ ਜੀ ਦੁਆਰਾ ਬਣਾਈ ਗਈ ਨਵੀਂ ਨੀਤੀ ਦੇ ਕਰਕੇ, ਮੀਰੀ ਪੀਰੀ ਵਾਲੀ ਨੀਤੀ ਕਰਕੇ, ਉਹਨਾਂ ਨੂੰ ਜਹਾਂਗੀਰ ਦੁਆਰਾ ਦੋ ਸਾਲਾਂ ਤੱਕ ਜਿਹੜਾ ਹੈ ਗਵਾਲੀਅਰ ਦੇ ਕਿਲ੍ਹੇ ਵਿੱਚ ਨਜ਼ਰਬੰਦ ਵੀ ਕੀਤਾ ਗਿਆ ਸੀਗਾ। ਸ਼ਾਹਜਹਾਂ ਦੇ ਕਾਲ ਦੇ ਵਿੱਚ ਗੁਰੂ ਹਰਗੋਬਿੰਦ ਜੀ ਨੂੰ ਮੁਗਲਾਂ ਨਾਲ ਚਾਰ ਲੜਾਈਆਂ ਜਿਹੜੀਆਂ ਸੀ ਲੜਨੀਆਂ ਪਈਆਂ ਸੀ। ਔਰੰਗਜ਼ੇਬ ਦੇ ਸ਼ਾਸਨ ਕਾਲ ਦੇ ਵਿੱਚ ਵੀ ਸਿੱਖਾਂ ਅਤੇ ਮੁਗਲਾਂ ਵਿਚਾਲੇ ਦੁਸ਼ਮਣੀ ਜਿਹੜੀ ਸੀ ਹੋਰ ਵੀ ਵੱਧਦੀ ਜਾ ਰਹੀ ਸੀ। ਤਾਂ ਇਹ ਦੁਸ਼ਮਣੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਵੀ ਜਿਹੜਾ ਸੀ ਇੱਕ ਪ੍ਰਮੁੱਖ ਕਾਰਨ ਬਣ ਬਣ ਗਈ, ਕਿਉਂਕਿ ਜਿਹੜਾ ਔਰੰਗਜ਼ੇਬ ਸੀਗਾ ਉਹ ਕੱਟੜ ਮੁਸਲਮਾਨ ਸੀਗਾ, ਠੀਕ ਹੈ। ਸੋ ਇਸ ਕਰਕੇ ਜਿਹੜਾ ਹੈ ਉਸਨੂੰ ਵੱਧਦੀ ਤਾਕਤ ਜਿਹੜੀ ਸੀ ਸਿੱਖ ਗੁਰੂਆਂ ਦੀ ਅਤੇ ਨਾਲ ਹੀ ਜਿਹੜਾ ਹੈ ਸਿੱਖ ਸੇਵਕਾਂ ਦੀ, ਉਸਨੂੰ ਪਸੰਦ ਨਹੀਂ ਸੀ ਅਤੇ ਸਿੱਖ ਪੰਥ ਜਿਹੜਾ ਸੀ ਅੱਗੇ ਵੱਧਦਾ ਜਾ ਰਿਹਾ ਸੀ, ਬਹੁਤ ਪ੍ਰਸਿੱਧ ਹੋ ਰਿਹਾ ਸੀਗਾ। ਬਹੁਤ ਸਾਰੇ ਹਿੰਦੂ ਮੁਸਲਮਾਨ ਜਿਹੜੇ ਨੇ ਸਿੱਖ ਧਰਮ ਦੇ ਵਿੱਚ ਜਿਹੜੇ ਸੀ ਆ ਰਹੇ ਸੀ। ਸੋ ਇਹ ਸਾਰੀਆਂ ਚੀਜ਼ਾਂ ਮੁਗਲਾਂ ਤੋਂ ਜਿਹੜੀਆਂ ਸੀ ਡਾਈਜੈਸਟ ਨਹੀਂ ਸੀ ਹੋ ਰਹੀਆਂ। ਔਰੰਗਜ਼ੇਬ ਦੀ ਕੱਟੜਤਾ, ਜਿਵੇਂ ਮੈਂ ਹੁਣੇ ਦੱਸ ਕੇ ਹਟੀ ਹਾਂ ਕਿ ਔਰੰਗਜ਼ੇਬ ਦੀ ਧਾਰਮਿਕ ਕੱਟੜਤਾ ਵੀ ਗੁਰੂ ਸਾਹਿਬ ਜੀ ਦੇ ਸ਼ਹੀਦੀ ਦਾ ਕਾਰਨ ਬਣੀ ਹੈ। ਔਰੰਗਜ਼ੇਬ ਸੋਲਾਂ ਸੌ ਅਠਵੰਜਾ ਦੇ ਵਿੱਚ ਮੁਗਲਾਂ ਦਾ ਨਵਾਂ ਬਾਦਸ਼ਾਹ ਬਣਿਆ। ਭਾਰਤ ਵਿੱਚ ਹਰ ਪਾਸੇ ਇਸਲਾਮ ਧਰਮ ਦਾ ਬੋਲਬਾਲਾ ਦੇਖਣਾ ਚਾਹੁੰਦਾ ਸੀ, ਚਾਹੁੰਦਾ ਸੀਗਾ ਕਿ ਹਰ ਜਗ੍ਹਾ 'ਤੇ ਹਰੇਕ ਬੰਦਾ ਜਿਹੜਾ ਹੈ ਇਸਲਾਮ ਦੀ ਗੱਲ ਕਰੇ, ਇਸਲਾਮ ਧਰਮ ਦੇ ਵਿੱਚ ਆਵੇ। ਇਸ ਕਰਕੇ ਹਿੰਦੂਆਂ ਦੇ ਕਈ ਪ੍ਰਸਿੱਧ ਮੰਦਰ ਉਸਨੇ ਤਬਾਹ ਕਰਤੇ, ਮਸਜਿਦਾਂ ਬਣਵਾ ਦਿੱਤੀਆਂ। ਬਹੁਤ ਸਾਰੇ ਤਿੱਥ ਤਿਉਹਾਰਾਂ, ਮੇਲਿਆਂ 'ਤੇ ਰੀਤੀ ਰਿਵਾਜ਼ਾਂ ਦੇ ਉੱਤੇ ਹਿੰਦੂ ਸਿੱਖਾਂ ਦੇ ਜਿਹੜੇ ਸੀ ਇਸਨੇ ਕੀ ਕਰਨ ਲਗਾਤੀਆਂ ਪਾਬੰਦੀਆਂ। ਅਤੇ ਉਸਨੇ ਸ਼ਾਸਨ ਕਾਲ ਦੇ ਵਿੱਚ ਤਲਵਾਰ ਦੇ ਜ਼ੋਰ 'ਤੇ ਗੈਰ ਮੁਸਲਮਾਨਾਂ ਨੂੰ ਜਿਹੜਾ ਸੀ ਜ਼ਬਰਦਸਤੀ ਇਸਲਾਮ ਧਰਮ ਦੇ ਵਿੱਚ ਉਹ ਸ਼ਾਮਲ ਕਰਨ ਲੱਗ ਗਿਆ। ਨਕਸ਼ਬੰਦੀਆਂ ਦਾ ਔਰੰਗਜ਼ੇਬ 'ਤੇ ਪ੍ਰਭਾਵ। ਹੁਣ ਦੇਖੋ, ਨਕਸ਼ਬੰਦੀ ਜਿਹੜੀ ਸੀ ਕੱਟੜ ਸੁੰਨੀ ਮੁਸਲਮਾਨਾਂ ਦੀ ਇੱਕ ਸੰਪਰਦਾਇ ਸੀ, ਇੱਕ ਲਹਿਰ ਸੀ।
ਇਸ ਸੰਪਰਦਾਇ ਦਾ ਔਰੰਗਜ਼ੇਬ 'ਤੇ ਬਹੁਤ ਪ੍ਰਭਾਵ ਪਿਆ। ਇਸ ਸੰਪਰਦਾਇ ਦੇ ਲਈ ਗੁਰੂ ਸਾਹਿਬ ਦੀ ਵੱਧ ਰਹੀ ਸ਼ੋਹਰਤ, ਸਿੱਖ ਮਤ ਦਾ ਵੱਧ ਰਿਹਾ ਪ੍ਰਚਾਰ, ਮੁਸਲਮਾਨਾਂ ਦਾ ਗੁਰੂ ਘਰ ਪ੍ਰਤੀ ਵੱਧ ਰਿਹਾ ਰੁਝਾਨ ਅਸਹਿਣਸ਼ੀਲ ਸੀ। ਤੇ ਜਿਹੜੇ ਨਕਸ਼ਬੰਦੀ ਸੀ, ਉਹ ਨਹੀਂ ਸੀ ਚਾਹੁੰਦੇ ਵੀ ਕਿਸੇ ਵੀ ਕੀਮਤ ਦੇ ਉੱਤੇ ਸਿੱਖ ਧਰਮ ਅੱਗੇ ਵਧੇ। ਨਵਾਂ ਧਰਮ ਸੀ ਉਸ ਟਾਈਮ ਪੀਰੀਅਡ ਦਾ, ਕੋਈ ਜ਼ਿਆਦਾ ਪੁਰਾਣਾ ਨਹੀਂ ਸੀ, ਤੇ ਇਹ ਚਾਹੁੰਦੇ ਸੀਗੇ ਕਿ ਇਹ ਧਰਮ ਜਿਹੜਾ ਹੈ ਅੱਗੇ ਨਾ ਵਧੇ। ਨਕਸ਼ਬੰਦੀਆਂ ਨੂੰ ਖਤਰਾ ਹੋ ਗਿਆ ਕਿਧਰੇ ਲੋਕ ਜਿਹੜੇ ਨੇ, ਲੋਕਾਂ 'ਚ ਜਿਹੜੀ ਜਾਗ੍ਰਿਤੀ ਆ ਰਹੀ ਹੈ, ਸਿੱਖ ਧਰਮ ਦਾ ਵਿਕਾਸ ਇਸਲਾਮ ਲਈ ਕੋਈ ਗੰਭੀਰ ਚੁਣੌਤੀ ਨਾ ਬਣ ਜਾਵੇ, ਵੀ ਇੰਨੇ ਜ਼ਿਆਦਾ ਜਿਹੜੇ ਸਿੱਖ ਧਰਮ ਦਾ ਵਿਕਾਸ ਹੋ ਰਿਹਾ, ਕਿਤੇ ਇਸਲਾਮ ਧਰਮ ਖਤਮ ਹੀ ਨਾ ਹੋ ਜੇ। ਅਜਿਹਾ ਹੋਣ ਨਾਲ ਭਾਰਤ ਵਿੱਚ ਮੁਸਲਿਮ ਸਮਾਜ ਦਾ ਜਿਹੜਾ ਹੈ ਰਹਿਣਾ ਔਖਾ ਹੋ ਜਾਏਗਾ, ਜੜ੍ਹਾਂ ਹਿੱਲ ਜਾਣਗੀਆਂ। ਤਾਂ ਇਸ ਲਈ ਉਹਨਾਂ ਨੇ ਸਿੱਖਾਂ ਵਿਰੁੱਧ ਕਾਰਵਾਈ ਕਰਨ ਲਈ ਔਰੰਗਜ਼ੇਬ ਨੂੰ ਭੜਕਾਉਣਾ ਸ਼ੁਰੂ ਕਰਤਾ। ਉਹਨਾਂ ਦੀ ਇਸ ਕਾਰਵਾਈ ਦੇ ਨਾਲ ਕੀ ਹੋਇਆ? ਹੁਣ ਦੇਖੋ, ਇਹ ਤਾਂ ਪਹਿਲਾਂ ਹੀ ਅੰਦਰੋਂ ਪਰੇਸ਼ਾਨ ਸੀ ਔਰੰਗਜ਼ੇਬ, ਤਾਂ ਬਲਦੀ ਦੇ ਉੱਤੇ ਤਿੱਲੀ ਲਾਉਣ ਦਾ ਕੰਮ ਜਿਹੜਾ ਸੀ, ਤੇਲ ਪਾਉਣ ਦਾ ਕੰਮ ਜਿਹੜਾ ਸੀ, ਇਸ ਚੀਜ਼ ਨੇ ਕਰਤਾ। ਉਸ ਸਮੇਂ ਸ਼ੇਖ ਮਾਸੂਮ ਨਕਸ਼ਬੰਦੀਆਂ ਦਾ ਜਿਹੜਾ ਸੀ ਨੇਤਾ ਸੀ ਤੇ ਉਸਨੇ ਆਪਣੇ ਪਿਤਾ ਸ਼ੇਖ ਅਹਿਮਦ ਸਰਹਿੰਦੀ ਤੋਂ ਵਧੇਰੇ ਜਿਹੜਾ ਸੀ ਉਹ ਕੱਟੜ ਸੀਗਾ। ਤਾਂ ਉਸਦਾ ਵਿਚਾਰ ਸੀ, ਜੇਕਰ ਪੰਜਾਬ ਵਿੱਚ ਸਿੱਖਾਂ ਦਾ ਛੇਤੀ ਦਮਨ ਨਾ ਨਾ ਕੀਤਾ ਗਿਆ ਤਾਂ ਭਾਰਤ ਦੇ ਵਿੱਚ ਮੁਸਲਮਾਨ ਸਾਮਰਾਜ ਜਿਹੜਾ ਸੀ ਉਹ ਹਿੱਲ ਸਕਦਾ। ਵੀ ਜੇ ਸਿੱਖਾਂ ਨੂੰ ਖਤਮ ਨਾ ਨਾ ਕੀਤਾ ਗਿਆ, ਇਹਨੂੰ ਬੰਦ ਨਾ ਕੀਤਾ ਗਿਆ, ਤਾਂ ਜਿਹੜੇ ਮੁਸਲਿਮ ਸਮਾਜ ਹੈ ਉਹ ਜਿਹੜਾ ਹੈ ਨਹੀਂ ਰਹੇਗਾ ਤੇ ਉਹਨਾਂ ਨੂੰ ਜਿਹੜਾ ਹੈ ਇੱਥੋਂ ਜਾਣਾ ਪਵੇਗਾ। ਤਾਂ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇਹ ਚੀਜ਼ ਵੀ ਸੀ। ਨਿਰਸੰਦੇਹ ਅਸੀਂ ਇਹ ਕਹਿ ਸਕਦੇ ਕਿ ਗੁਰੂ ਜੀ ਦੀ ਸ਼ਹੀਦੀ ਦੇ ਵਿੱਚ ਨਕਸ਼ਬੰਦੀਆਂ ਦਾ ਵੀ ਜਿਹੜੇ ਸੀ ਅਹਿਮ ਭੂਮਿਕਾ ਸੀ। ਸਿੱਖ ਧਰਮ ਦਾ ਪ੍ਰਚਾਰ ਹੀ ਵੱਧ ਰਿਹਾ ਸੀਗਾ, ਠੀਕ ਹੈ, ਸੋ ਇਹ ਵੀ ਇੱਕ ਰੀਜ਼ਨ ਸੀਗਾ। ਤਾਂ ਜਿੰਨਾ ਗੁਰੂ ਸਾਹਿਬ ਜੀ ਨੇ ਯਾਤਰਾਵਾਂ ਕੀਤੀਆਂ ਨੇ, ਥਾਂ ਥਾਂ 'ਤੇ ਜਾ ਕੇ ਜਿਹੜਾ ਹੈ ਸਿੱਖ ਧਰਮ ਦਾ ਪ੍ਰਚਾਰ ਕੀਤਾ, ਤਾਂ ਬਹੁਤ ਸਾਰੇ ਲੋਕਾਂ ਨੂੰ ਸਿੱਖ ਮੱਤ 'ਚ ਸ਼ਾਮਿਲ ਕਰਾਇਆ ਗਿਆ। ਤਾਂ ਗੁਰੂ ਸਾਹਿਬ ਨੇ ਸਿੱਖ ਮੱਤ ਦੇ ਪ੍ਰਚਾਰ ਵਿੱਚ ਤੇਜ਼ੀ ਲਿਆਉਣ ਲਈ ਸਿੱਖ ਪ੍ਰਚਾਰਕ ਨਿਯੁਕਤ ਕੀਤੇ ਅਤੇ ਉਹਨਾਂ ਨੂੰ ਸੰਗਠਿਤ ਕੀਤਾ ਅਤੇ ਸਿੱਖ ਧਰਮ ਦਾ ਹੋ ਰਿਹਾ ਵਿਕਾਸ ਜਿਹੜਾ ਸੀ ਕਿਤੇ ਨਾ ਕਿਤੇ ਮੁਗਲਾਂ ਅਤੇ ਨਕਸ਼ਬੰਦੀਆਂ ਦੇ ਵਿਰੋਧ 'ਚ ਸੀ। ਰਾਮ ਰਾਏ ਦੀ ਦੁਸ਼ਮਣੀ। ਰਾਮ ਰਾਏ ਗੁਰੂ ਹਰਰਾਏ ਜੀ ਦਾ ਵੱਡਾ ਸੁਪੁੱਤਰ ਸੀਗਾ ਅਤੇ ਗੁਰੂ ਹਰਕ੍ਰਿਸ਼ਨ ਜੀ ਤੋਂ ਵੱਡਾ ਸੀਗਾ। ਵੱਡਾ ਭਰਾ ਹੋਣ ਦੇ ਨਾਤੇ ਜਿਹੜਾ ਹੈ ਉਹ ਚਾਹੁੰਦਾ ਸੀਗਾ ਕਿ ਗੁਰਗੱਦੀ ਜਿਹੜੀ ਹੈ ਮੈਨੂੰ ਮਿਲੇ। ਗੁਰੂ ਹਰਕ੍ਰਿਸ਼ਨ ਜੀ ਜਿਹੜੇ ਸੀਗੇ ਗੱਦੀ 'ਤੇ ਬੈਠੇ ਨੇ। ਉਸ ਤੋਂ ਬਾਅਦ 'ਚ ਗੁਰੂ ਗੱਦੀ ਦੇ ਉੱਤੇ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਜਦੋਂ ਇਹ ਮਿਲੀ ਹੈ ਗੁਰੂ ਹਰਕ੍ਰਿਸ਼ਨ ਜੀ ਤੋਂ ਬਾਅਦ 'ਚ, ਤਾਂ ਜਦੋਂ ਗੁਰਗੱਦੀ ਗੁਰੂ ਤੇਗ ਬਹਾਦਰ ਜੀ ਨੂੰ ਮਿਲ ਗਈ ਤਾਂ ਇਹ ਚੀਜ਼ ਇਹ ਟੋਲਰੇਟ ਹੀ ਨਹੀਂ ਕਰ ਪਾਇਆ ਰਾਮ ਰਾਏ, ਠੀਕ ਹੈ। ਤਾਂ ਇਸ ਕਰਕੇ ਜਿਹੜਾ ਹੈ ਉਸਨੇ ਹਥਕੰਡੇ ਅਪਣਾਉਣੇ ਸ਼ੁਰੂ ਕਰਤੇ, ਮੁਗਲਾਂ ਦੇ ਕੰਨ ਭਰਨੇ ਸ਼ੁਰੂ ਕਰਤੇ, ਆਪ ਜਿਹੜੇ ਹੈ ਯਤਨ ਕਰਨੇ ਸ਼ੁਰੂ ਕਰ ਦਿੱਤੇ। ਤਾਂ ਔਰੰਗਜ਼ੇਬ ਦੇ ਇਸਨੇ ਕੰਨ ਭਰਨੇ ਜਿਹੜੇ ਸੀ ਸ਼ੁਰੂ ਕਰਤੇ। ਕਸ਼ਮੀਰੀ ਪੰਡਤਾਂ ਦੀ ਪੁਕਾਰ। ਹੁਣ ਦੇਖੋ, ਕਸ਼ਮੀਰ ਵਿੱਚ ਰਹਿਣ ਵਾਲੇ ਜਿਹੜੇ ਬ੍ਰਾਹਮਣਾਂ ਦਾ ਸਾਰੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਆਦਰ ਕੀਤਾ ਜਾਂਦਾ ਸੀ, ਜਿਹੜੇ ਕਸ਼ਮੀਰੀ ਹਿੰਦੂ ਹੁੰਦੇ ਸੀਗੇ, ਕਸ਼ਮੀਰੀ ਪੰਡਿਤ ਹੁੰਦੇ ਸੀਗੇ। ਔਰੰਗ ਨੇ ਔਰੰਗਜ਼ੇਬ ਨੇ ਸੋਚਿਆ ਕਿ ਜਿਹੜੇ ਇਹਨਾਂ ਦਾ ਐਡਾ ਰੁਤਬਾ ਹੈਗਾ, ਕਸ਼ਮੀਰ ਦੇ ਫੇਮਸ ਨੇ ਕਸ਼ਮੀਰੀ ਬ੍ਰਾਹਮਣ, ਠੀਕ ਹੈ, ਅਗਰ ਇਹਨਾਂ ਨੂੰ ਮੈਂ ਆਪਣੇ ਇਸਲਾਮ ਧਰਮ ਦੇ ਵਿੱਚ, ਠੀਕ ਹੈ, ਇਹ ਇਨਕਲੂਡ ਕਰਤਾ ਤਾਂ ਜਿਹੜਾ ਬਾਕੀ ਦੇ ਸਿੱਖ ਤਾਂ ਜਿਹੜੇ ਸੋਰੀ ਹਿੰਦੂ ਨੇ ਉਹ ਵੀ ਮੇਰੇ ਜਿਹੜਾ ਹੈ ਇਸਲਾਮ ਧਰਮ 'ਚ ਆ ਜਾਣਗੇ, ਤਾਂ ਕਿਉਂ ਨਾ ਜਿਹੜਾ ਹੈ ਕਸ਼ਮੀਰੀ ਪੰਡਤਾਂ ਨੂੰ ਜਿਹੜਾ ਹੈਗਾ ਇਸਲਾਮ ਧਰਮ ਕਬੂਲ ਕਰਵਾਇਆ ਜਾਵੇ।
ਤਾਂ ਹਿੰਦੂਆਂ ਦਾ ਉਸ ਟਾਈਮ 'ਚ ਬਹੁਤ ਸਤਿਕਾਰ ਕੀਤਾ ਜਾਂਦਾ ਸੀ, ਕਸ਼ਮੀਰੀ ਹਿੰਦੂਆਂ ਦਾ। ਤਾਂ ਔਰੰਗਜ਼ੇਬ ਨੇ ਸੋਚਿਆ ਕਿ ਜੇ ਇਹਨਾਂ ਬ੍ਰਾਹਮਣਾਂ ਨੂੰ ਕਿਸੇ ਤਰ੍ਹਾਂ ਮੁਸਲਮਾਨ ਬਣਾ ਲਿਆ ਤਾਂ ਭਾਰਤ ਦੇ ਬਾਕੀ ਹਿੰਦੂ ਜਿਹੜੇ ਨੇ ਉਹ ਇਸਲਾਮ ਧਰਮ ਕਬੂਲ ਕਰ ਲੈਣਗੇ, ਤਾਂ ਸਿੱਖਾਂ ਨਾਲ ਜਿਹੜਾ ਹੈ ਅਸੀਂ ਮਿਲ ਕੇ ਟਾਕਰਾ ਕਰ ਲਾਂਗੇ। ਤਾਂ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇਹ ਚੀਜ਼ ਵੀ ਸੀ। ਇਸੇ ਉਦੇਸ਼ ਨਾਲ ਉਸਨੇ ਸ਼ੇਰ ਅਫਗਾਨ ਨੂੰ ਕਸ਼ਮੀਰ ਦਾ ਗਵਰਨਰ ਨਿਯੁਕਤ ਕਰਤਾ। ਸ਼ੇਰ ਅਫਗਾਨ ਨੇ ਬ੍ਰਾਹਮਣਾਂ ਨੂੰ ਤਲਵਾਰ ਦੀ ਨੋਕ 'ਤੇ ਇਸਲਾਮ ਧਰਮ ਕਬੂਲਣ ਲਈ ਕਿਹਾ। ਤਾਂ ਜਦੋਂ ਉਹਨਾਂ ਨੇ ਆਪਣੇ ਧਰਮ ਦੇ ਬਚਾਅ ਲਈ ਉਹਨਾਂ ਨੂੰ ਜਦੋਂ ਕਸ਼ਮੀਰੀ ਪੰਡਤਾਂ ਨੂੰ ਕੋਈ ਵੀ ਰਸਤਾ ਨਜ਼ਰ ਨਾ ਆਇਆ, ਤਾਂ ਪੰਡਿਤ ਕਿਰਪਾ ਰਾਮ ਦੀ ਅਗਵਾਈ ਦੇ ਹੇਠ ਉਹਨਾਂ ਦਾ ਇੱਕ ਦਲ ਜਿਹੜਾ ਸੀਗਾ ਇਕੱਠੇ ਹੋ ਕੇ ਕਿੱਥੇ ਗਏ? ਸੋਲਾਂ ਸੌ ਪਝੱਤਰ ਈਸਵੀ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਜੀ ਕੋਲੇ ਗਏ। ਆਪਣੀ ਦੁੱਖ ਭਰੀ ਕਹਾਣੀ ਜਿਹੜੀ ਹੈਗੀ ਹੈ, ਫਰਿਆਦ ਜਿਹੜੀ ਹੈਗੀ ਹੈ ਗੁਰੂ ਜੀ ਨੂੰ ਸੁਣਾਈ। ਤਾਂ ਜਦੋਂ ਗੁਰੂ ਜੀ ਨੇ ਜਿਹੜਾ ਹੈ ਉਹਨਾਂ ਦੀ ਰੌਂਗਟੇ ਖੜ੍ਹੇ ਕਰਨ ਵਾਲੀ ਜਿਹੜੀ ਗਾਥਾ ਸੁਣੀ ਹੈ ਤਾਂ ਸੋਚੀ ਪੈ ਗਏ। ਤਾਂ ਗੁਰੂ ਸਾਹਿਬ ਦੇ ਮੁਖ 'ਤੇ ਗੰਭੀਰਤਾ ਦੇਖ ਕੇ ਬਾਲਕ ਗੋਬਿੰਦ ਰਾਏ ਨੇ, ਜੋ ਕਿ ਉਸ ਉਸ ਟਾਈਮ ਨੌ ਵਰਿਆਂ ਦੇ ਸੀ, ਗੁਰੂ ਗੋਬਿੰਦ ਸਿੰਘ ਜੀ ਉਸ ਟਾਈਮ ਨੌ ਵਰਿਆਂ ਦੇ ਸੀ, ਨੌ ਸਾਲਾਂ ਦੇ ਸੀ, ਤਾਂ ਉਹਨਾਂ ਨੇ ਕਾਰਨ ਪੁੱਛਿਆ ਕਿ ਵੀ ਪਿਤਾ ਜੀ ਐਵੇਂ ਦੁਖੀ ਕਿਉਂ ਹੈਗੇ ਹੋ ਤੁਸੀਂ? ਤਾਂ ਗੁਰੂ ਸਾਹਿਬ ਨੇ ਦੱਸਿਆ ਕਿ ਹਿੰਦੂ ਧਰਮ ਦੀ ਰੱਖਿਆ ਲਈ ਕਿਸੇ ਮਹਾਂਪੁਰਸ਼ ਨੂੰ ਕੁਰਬਾਨੀ ਦੇਣ ਦੀ ਜ਼ਰੂਰਤ ਹੈ। ਤਾਂ ਗੋਬਿੰਦ ਰਾਏ ਜੀ ਨੇ ਝੱਟ ਹੀ ਉੱਤਰ ਦਿੱਤਾ, ਪਿਤਾ ਜੀ ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਹੋਰ ਕੌਣ ਹੋ ਸਕਦਾ? ਤਾਂ ਬਾਲਕ ਦੇ ਮੁਖੋਂ ਇਹ ਉੱਤਰ ਸੁਣ ਕੇ ਗੁਰੂ ਤੇਗ ਬਹਾਦਰ ਜੀ ਜਿਹੜੇ ਸੀ ਖੁਸ਼ ਹੋਏ ਤੇ ਉਹਨਾਂ ਨੇ ਆਪਣੀ ਸ਼ਹਾਦਤ, ਸ਼ਹੀਦੀ ਦੇਣ ਦਾ ਜਿਹੜਾ ਹੈ ਨਿਸ਼ਚੈ ਕਰ ਲਿਆ। ਤਾਂ ਗੁਰੂ ਸਾਹਿਬ ਨੇ ਪੰਡਤਾਂ ਨੂੰ ਕਿਹਾ ਕਿ ਜਾ ਕੇ ਮੁਗਲ ਅਧਿਕਾਰੀ ਨੂੰ ਸਾਫ਼-ਸਾਫ਼ ਕਹਿ ਦਿਓ ਕਿ ਜੇ ਉਹ ਸਾਡੇ ਗੁਰੂ ਨੂੰ ਮੁਸਲਮਾਨ ਬਣਾ ਸਕਦੇ ਨੇ ਤਾਂ ਅਸੀਂ ਸਾਰੇ ਜਿਹੜੇ ਹੈ ਇਸਲਾਮ ਧਰਮ ਕਬੂਲ ਕਰ ਲਾਂਗੇ, ਪਹਿਲਾਂ ਸਾਡੇ ਗੁਰੂ ਨੂੰ ਇਸਲਾਮ ਧਰਮ ਕਬੂਲ ਕਰਵਾਓ। ਜਦੋਂ ਔਰੰਗਜ਼ੇਬ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਸਨੇ ਗੁਰੂ ਸਾਹਿਬ ਜੀ ਨੂੰ ਦਿੱਲੀ ਬੁਲਾ ਲਿਆ ਅਤੇ ਮੁਸਲਮਾਨ ਬਣਾਉਣ ਦਾ ਜਿਹੜਾ ਸੀ ਫੈਸਲਾ ਕਰ ਲਿਆ। ਤਾਂ ਉਹਨੇ ਕਿਹਾ ਵੀ ਦਿੱਲੀ ਬੁਲਾ ਕੇ ਜਿਹੜਾ ਮੈਂ ਇਸਲਾਮ ਕਬੂਲ ਕਰਵਾ ਲਾਂਗਾ, ਤਸੀਹੇ ਦੇਵਾਂਗਾ, ਆਪੇ ਹੀ ਕਬੂਲ ਕਰ ਲੈਣਗੇ, ਤਾਂ ਫਿਰ ਬਾਕੀ ਦੇ ਜਿਹੜੇ ਹਿੰਦੂ ਨੇ ਉਹ ਸਾਰੇ ਜਿਹੜੇ ਨੇ ਕੀ ਬਣ ਜਾਣਗੇ? ਮੁਸਲਮਾਨ ਬਣ ਜਾਣਗੇ। ਪਲੱਸ ਜੇ ਗੁਰੂ ਜੀ ਹੀ ਜਿਹੜੇ ਹੈਗੇ ਸਿੱਖ ਧਰਮ ਦੇ ਨੇ, ਤਾਂ ਗੁਰੂ ਜੀ ਹੀ ਜੇ ਇਸਲਾਮ ਧਰਮ ਕਬੂਲ ਕਰ ਲੈਂਦੇ ਨੇ, ਸਿੱਖ ਵੀ ਜਿਹੜੇ ਹੈਗੇ ਨੇ ਇਸਲਾਮ ਧਰਮ ਕਬੂਲ ਕਰ ਲੈਣਗੇ, ਤਾਂ ਜਿਹੜਾ ਹੈ ਵੀ ਮੇਰਾ ਜਿਹੜਾ ਸੁਪਨਾ ਹੈਗਾ ਇਸਲਾਮ ਧਰਮ ਦਾ ਉਹ ਪੂਰਾ ਹੋ ਜਾਊਗਾ। ਠੀਕ ਹੈ, ਸੋ ਇਸ ਕਰਕੇ ਜਿਹੜਾ ਹੈ ਇਸਨੇ ਗੁਰੂ ਸਾਹਿਬ ਜੀ ਨੂੰ ਔਰੰਗਜ਼ੇਬ ਨੇ ਦਿੱਲੀ ਬੁਲਾ ਲਿਆ। ਹੁਣ ਸ਼ਹੀਦੀ ਕਿੱਦਾਂ ਕਿੱਦਾਂ ਹੋਈ? ਔਰੰਗਜ਼ੇਬ ਨੇ ਗੁਰੂ ਜੀ ਨੂੰ ਦਿੱਲੀ ਬੁਲਾਉਣ ਦਾ ਫੈਸਲਾ ਕੀਤਾ ਤਾਂ ਗੁਰੂ ਤੇਗ ਬਹਾਦਰ ਜੀ ਆਪਣੇ ਤਿੰਨ ਸਾਥੀਆਂ ਭਾਈ ਮਤੀ ਦਾਸ, ਸਤੀ ਦਾਸ ਅਤੇ ਭਾਈ ਦਿਆਲਾ ਜੀ ਨੂੰ ਲੈ ਕੇ ਗਿਆਰਾਂ ਜੁਲਾਈ ਸੋਲਾਂ ਸੌ ਪਝੱਤਰ ਈਸਵੀ ਨੂੰ ਚੱਕ ਨਾਨਕੀ ਸ਼੍ਰੀ ਅਨੰਦਪੁਰ ਸਾਹਿਬ ਜੀ ਤੋਂ ਦਿੱਲੀ ਵੱਲ ਰਵਾਨਾ ਹੋਏ ਤੇ ਮੁਗਲ ਅਧਿਕਾਰੀਆਂ ਨੇ ਉਹਨਾਂ ਨੂੰ ਰੋਪੜ ਦੇ ਨੇੜੇ ਗ੍ਰਿਫਤਾਰ ਕਰ ਲਿਆ। ਚਾਰ ਮਹੀਨਿਆਂ ਤੱਕ ਸਰਹੰਦ ਦੇ ਜੇਲ੍ਹਖਾਨੇ 'ਚ ਰੱਖਿਆ। ਔਰੰਗਜ਼ੇਬ ਦੇ ਆਦੇਸ਼ ਦੇ ਉੱਤੇ ਉਹਨਾਂ ਨੂੰ ਛੇ ਨਵੰਬਰ ਸੋਲਾਂ ਸੌ ਪਝੱਤਰ ਨੂੰ ਦਿੱਲੀ ਦਰਬਾਰ 'ਚ ਪੇਸ਼ ਕੀਤਾ ਗਿਆ। ਔਰੰਗਜ਼ੇਬ ਨੇ ਉਹਨਾਂ ਨੂੰ ਇਸਲਾਮ ਧਰਮ ਜਾਂ ਮੌਤ ਦੋਨਾਂ 'ਚੋਂ ਇੱਕ ਕਬੂਲ ਕਰਨ ਦੀ ਜਿਹੜੀ ਹੈ ਪੇਸ਼ਕਸ਼ ਕੀਤੀ, ਜਾਂ ਤਾਂ ਇਸਲਾਮ ਧਰਮ ਕਬੂਲ ਕਰ ਲਓ, ਨਹੀਂ ਤਾਂ ਜਿਹੜਾ ਹੈ ਮੈਂ ਤੁਹਾਨੂੰ ਮੌਤ ਦੀ ਸਜ਼ਾ ਦੇ ਦਾਂਗਾ। ਪਰ ਗੁਰੂ ਸਾਹਿਬ ਜੀ ਅਤੇ ਉਹਨਾਂ ਦੇ ਤਿੰਨਾਂ ਸਾਥੀਆਂ ਨੇ ਇਸਲਾਮ ਧਰਮ ਨੂੰ ਸਵੀਕਾਰ ਜਿਹੜਾ ਸੀ ਕਰਨ ਤੋਂ ਸਪਸ਼ਟ ਨਾ ਕਰ ਦਿੱਤੀ। ਮਤਲਬ ਅਸੀਂ ਕਹਿੰਦੇ ਵੀ ਅਸੀਂ ਇਸਲਾਮ ਧਰਮ ਕਬੂਲ ਨਹੀਂ ਕਰਾਂਗੇ। ਗੁਰੂ ਸਾਹਿਬ ਨੂੰ ਡਗਮਗਾਉਣ ਲਈ ਗੁਰੂ ਸਾਹਿਬ ਜੀ ਨੇ ਗੁਰੂ ਸਾਹਿਬ ਜੀ ਦੇ ਤਿੰਨਾਂ ਸਾਥੀਆਂ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਉਹਨਾਂ ਦੇ ਸਾਹਮਣੇ ਸ਼ਹੀਦ ਕਰਤਾ, ਗੁਰੂ ਜੀ ਦੇ ਸਾਹਮਣੇ, ਵੀ ਗੁਰੂ ਜਿਹੜੇ ਹੈ ਡੋਲ ਜਾਣਗੇ। ਇਸ ਤੋਂ ਬਾਅਦ ਗੁਰੂ ਸਾਹਿਬ ਜੀ ਨੂੰ ਕੋਈ ਚਮਤਕਾਰ ਵਿਖਾਉਣ ਲਈ ਕਿਹਾ ਗਿਆ ਵੀ ਚੱਲ ਕੋਈ ਨਾ, ਵੀ ਤੂੰ ਇਸਲਾਮ ਧਰਮ ਕਬੂਲ ਨਹੀਂ ਕਰ ਰਿਹਾ, ਚੱਲ ਕੋਈ ਨਾ, ਕੋਈ ਚਮਤਕਾਰ ਦਿਖਾ, ਤੈਨੂੰ ਮੰਨ ਜਾਂਗੇ। ਪਰ ਗੁਰੂ ਸਾਹਿਬ ਜੀ ਨੇ ਇਨਕਾਰ ਕਰਤਾ। ਸਿੱਟੇ ਵਜੋਂ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਗੁਰੂ ਜੀ ਦਾ ਜਿਹੜਾ ਹੈ ਸੀਸ, ਠੀਕ ਹੈ, ਧੜ ਤੋਂ ਵੱਖ ਕਰ ਦਿੱਤਾ ਗਿਆ। ਸੋ ਇਹ ਭਾਰਤੀ ਇਤਿਹਾਸ ਦੀ ਸਭ ਤੋਂ ਵੱਡੀ ਦਿਲ ਦਹਿਲਾ ਦੇਣੇ ਵਾਲੀ ਜਿਹੜੀ ਸੀ, ਕੰਬਾਣ ਵਾਲੀ ਜਿਹੜੀ ਸੀ ਇਹ ਘਟਨਾ ਸੀ। ਸਭ ਬਹੁਤ ਹੀ ਜ਼ਿਆਦਾ ਜਿਹੜੇ ਸੀਗਾ ਸਿੱਖ ਧਰਮ ਨੂੰ ਬਹੁਤ ਜ਼ਿਆਦਾ ਚੋਟ ਪਹੁੰਚੀ ਹੈ। ਜਿਸ ਥਾਂ 'ਤੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ, ਉੱਥੇ ਗੁਰਦੁਆਰਾ ਸ਼ੀਸ਼ਗੰਜ ਜੀ ਦੀ ਉਸਾਰੀ ਕੀਤੀ ਗਈ ਹੈ। ਭਾਈ ਲੱਖੀ ਸ਼ਾਹ ਨੇ ਗੁਰੂ ਤੇਗ ਬਹਾਦਰ ਜੀ ਦੇ ਸਰੀਰ ਨੂੰ ਜਿਹੜਾ ਹੈ ਆਪਣੇ ਪੁੱਤਰਾਂ ਦੀ ਸਹਾਇਤਾ ਨਾਲ ਆਪਣੇ ਗੱਡੇ 'ਚ ਛੁਪਾ ਕੇ ਆਪਣੇ ਘਰ ਜਿਹੜਾ ਸੀ ਲੈ ਆਉਂਦਾ, ਠੀਕ ਹੈ, ਜਿਹੜਾ ਧੜ ਸੀਗਾ। ਤਾਂ ਉਸਨੇ ਜਿਹੜਾ ਹੈਗਾ ਗੁਰੂ ਜੀ ਦੇ ਸਰੀਰ ਦਾ ਅੰਤਿਮ ਸੰਸਕਾਰ ਕਰਨ ਲਈ ਆਪਣੇ ਹੀ ਘਰ ਨੂੰ ਜਿਹੜੀ ਸੀ ਅੱਗ ਲਗਾ ਦਿੱਤੀ ਅਤੇ ਇਸ ਸਥਾਨ ਦੇ ਉੱਤੇ ਗੁਰਦੁਆਰਾ ਰਕਾਬਗੰਜ ਵੀ ਜਿਹੜਾ ਹੈ ਬਣਿਆ ਹੋਇਆ। ਸ਼ਹੀਦੀ ਦਾ ਮਹੱਤਵ ਕੀ ਹੋਇਆ? ਤਾਂ ਦੇਖੋ, ਗੁਰੂ ਤੇਗ ਬਹਾਦਰ ਜੀ ਦੀ ਲਾਸੀ ਲਾਸਾਨੀ ਜਿਹੜੀ ਸ਼ਹੀਦੀ ਸੀ, ਇਸ ਦੀ ਘਟਨਾ ਨਾ ਕੇਵਲ ਸਿੱਖ ਇਤਿਹਾਸ, ਪੂਰੇ ਵਿਸ਼ਵ ਇਤਿਹਾਸ ਦੇ ਵਿੱਚ ਇੱਕ ਅਦੁੱਤੀ ਜਿਹੜੀ ਹੈ ਘਟਨਾ ਹੈਗੀ ਆ। ਇਸ ਸ਼ਹੀਦੀ ਨੇ ਨਾ ਸਿਰਫ ਪੰਜਾਬ ਬਲਕਿ ਭਾਰਤ ਦੇ ਇਤਿਹਾਸ 'ਤੇ ਦੂਰਗਾਮੀ ਪ੍ਰਭਾਵ ਪਾਏ ਨੇ। ਤਾਂ ਗੁਰੂ ਜੀ ਦੀ ਸ਼ਹੀਦੀ ਦੇ ਨਾਲ ਹੀ ਮਹਾਨ ਮੁਗਲ ਸਾਮਰਾਜ ਦਾ ਵੀ ਪਤਨ ਸਟਾਰਟ ਹੋਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਸਿੱਖ ਬਹੁਤ ਹੀ ਜ਼ਿਆਦਾ ਜਿਹੜੇ ਸੀਗੇ ਆਤੰਕ 'ਚ ਆ ਗਏ ਸੀਗੇ, ਕਿਉਂਕਿ ਉਹਨਾਂ ਦੇ ਮਨ ਭਾਉਂਦੇ ਜਿਹੜੇ ਸੀਗੇ ਗੁਰੂ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇੰਨੇ ਅਧਿਆਤਮਕ ਵਿਚਾਰਾਂ ਵਾਲੇ ਜਿਹੜੇ ਗੁਰੂ ਸੀਗੇ, ਉਹਨਾਂ ਨੂੰ ਇੰਨੀ ਬੇਦਰਦੀ ਦੇ ਨਾਲ ਸ਼ਹੀਦ ਕਰ ਕਰ ਦਿੱਤਾ ਗਿਆ ਸੀ, ਤਾਂ ਗੁੱਸਾ ਜਿਹੜਾ ਸੀ ਸੁਭਾਵਿਕ ਸੀਗਾ। ਇਸ ਦੇ ਨਾਲ ਨਾਲ ਹਿੰਦੂ ਅਤੇ ਸਿੱਖਾਂ ਦੀ ਏਕਤਾ ਵੀ ਸਟਾਰਟ ਹੋ ਗਈ ਸੀ ਕਿ ਮਿਲ ਕੇ ਜਿਹੜਾ ਹੈ ਮੁਸਲਮਾਨਾਂ ਤੋਂ, ਇਸਲਾਮ ਧਰਮ ਵਾਲਿਆਂ ਤੋਂ, ਮੁਗਲ ਸਾਮਰਾਜ ਤੋਂ ਇਸ ਚੀਜ਼ ਦਾ ਬਦਲਾ ਲਿਆ ਜਾਵੇ। ਇਤਿਹਾਸ ਦੀ ਅਦੁੱਤੀ ਘਟਨਾ ਸੀ। ਵੈਸੇ ਤਾਂ ਦੁਨੀਆ ਦਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ, ਪਰ ਇਹ ਕੁਰਬਾਨੀਆਂ ਵਧੇਰੇ ਕਰਕੇ ਧਰਮ ਦੀ ਰੱਖਿਆ ਜਾਂ ਦੇਸ਼ ਭਗਤਾਂ ਦੀ ਦੇ ਦੇਸ਼ ਦੀ ਖਾਤਰ ਦੇਸ਼ ਭਗਤਾਂ ਦੁਆਰਾ ਦਿੱਤੀਆਂ ਗਈਆਂ ਨੇ। ਗੁਰੂ ਤੇਗ ਬਹਾਦਰ ਜੀ ਨੇ ਪੂਰੀ ਮਨੁੱਖਤਾ ਅਤੇ ਸੱਚ ਲਈ ਆਪਣਾ ਸ਼ੀਸ਼ ਦਿੱਤਾ। ਨਿਰਸੰਦੇਹ ਦੁਨੀਆ ਦੇ ਇਤਿਹਾਸ ਵਿੱਚ ਇੱਕ ਅਦੁੱਤੀ ਜਿਹੜੀ ਹੈ ਅਨੋਖੀ ਘਟਨਾ ਸੀਗੀ, ਤਾਂ ਇਸੇ ਕਰਕੇ ਗੁਰੂ ਜੀ ਨੂੰ ਜਿਹੜਾ ਹੈਗਾ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ। ਸਿੱਖਾਂ ਵਿੱਚ ਬਦਲੇ ਦੀ ਭਾਵਨਾ ਜਿਹੜੀ ਆ ਓਬਵੀਅਸ ਹੋਣੀ ਉਹ ਹੋਣੀ ਸੀ। ਗੁੱਸੇ ਦੀ ਲਹਿਰ ਦੌੜ ਗਈ ਸਿੱਖਾਂ ਦੇ ਵਿੱਚ, ਤਾਂ ਉਹ ਮੁਗਲਾਂ ਦੇ ਅੱਤਿਆਚਾਰੀ ਸ਼ਾਸਨ ਦਾ ਅੰਤ ਕਰਨਾ ਚਾਹੁੰਦੇ ਸੀ, ਬਦਲਾ ਲੈਣਾ ਚਾਹੁੰਦੇ ਸੀ। ਧਰਮ ਦੀ ਰੱਖਿਆ। ਹੁਣ ਦੇਖੋ, ਔਰੰਗਜ਼ੇਬ ਦੇ ਦਿਨੋਂ ਦਿਨ ਵੱਧ ਰਹੇ ਅੱਤਿਆਚਾਰ ਸੀ, ਠੀਕ ਹੈ, ਇਸ ਕਰਕੇ ਹਿੰਦੂ ਜਿਹੜੇ ਸੀ ਇਸਲਾਮ ਧਰਮ ਨੂੰ ਸਵੀਕਾਰ ਕਰ ਰਹੇ ਸੀ। ਇੱਕ ਭਾਰੀ ਖਤਰਾ ਪੈ ਗਿਆ ਸੀ ਹਿੰਦੂ ਧਰਮ ਦੇ ਲਈ। ਤਾਂ ਇਸ ਟਾਈਮ ਪੀਰੀਅਡ ਦੇ ਵਿੱਚ ਗੁਰੂ ਜੀ ਨੇ ਆਪਣੀ ਸ਼ਹੀਦੀ ਦੇ ਕੇ, ਆਪਣੀ ਕੁਰਬਾਨੀ ਦੇ ਕੇ ਜਿਹੜਾ ਹਿੰਦੂ ਧਰਮ ਨੂੰ ਅਲੋਪ ਹੋਣ ਤੋਂ ਬਚਾ ਲਿਆ, ਅਤੇ ਹਿੰਦੂ ਸਿੱਖਾਂ ਦੇ ਵਿੱਚ ਇਹ ਜਜ਼ਬਾ ਫੈਲ ਗਿਆ ਕਿ ਜਦੋਂ ਸਾਡੇ ਗੁਰੂ ਜੀ ਨਹੀਂ ਡਰੇ ਤਾਂ ਅਸੀਂ ਕਿਵੇਂ, ਠੀਕ ਹੈ, ਡਰਾਂਗੇ। ਤਾਂ ਮਤਲਬ ਕਿ ਅਸੀਂ ਇਕੱਠੇ ਹੋ ਕੇ ਜਿਹੜਾ ਹੈ ਇਸ ਚੀਜ਼ ਦਾ ਜਿਹੜਾ ਹੈ ਇਸਲਾਮ ਧਰਮ ਦੇ ਵਿਰੁੱਧ ਜਿਹੜਾ ਹੈ ਅਸੀਂ ਜਾਵਾਂਗੇ। ਸੋ ਇਸ ਸ਼ਹੀਦੀ ਨੇ ਸਦੀਆਂ ਤੋਂ ਸੁੱਤੀ ਪਈ ਜਿਹੜੀ ਹਿੰਦੂ ਕੌਮ ਸੀ, ਉਹਨਾਂ ਦੇ ਵਿੱਚ ਵੀ ਜਾਗ੍ਰਿਤੀ ਕ੍ਰਾਂਤੀ ਲੈ ਕੇ ਆਉਂਦੀ ਹੈ, ਅਤੇ ਹੁਣ ਉਹ ਅੱਤਿਆਚਾਰਾਂ ਦਾ ਮੁਕਾਬਲਾ ਕਰਨ ਲਈ ਜਿਹੜੇ ਸੀਗੇ ਤਿਆਰ ਹੋ ਗਏ, ਇਕਜੁੱਟ ਹੋ ਗਏ।
ਖਾਲਸਾ ਦੀ ਸਿਰਜਣਾ। ਹੁਣ ਦੇਖੋ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੇ ਸਿੱਖਾਂ ਨੂੰ ਇਹ ਵੀ ਸਪਸ਼ਟ ਕਰਤਾ ਕਿ ਧਰਮ ਦੀ ਖਾਤਰ ਉਹਨਾਂ ਨੂੰ ਕੀ ਹੋਣਾ ਪਏਗਾ? ਸੰਗਠਿਤ, ਇੱਕ ਹੋਣਾ ਪਏਗਾ। ਤਾਂ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਇਹਨਾਂ ਸੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਿਰਜਣਾ ਕੀਤੀ ਅਤੇ ਇੱਕ ਬਹਾਦਰ ਕੌਮ ਨੂੰ ਜਨਮ ਦਿੱਤਾ, ਜਿਨ੍ਹਾਂ ਨੇ ਮੁਗਲਾਂ ਅਫਗਾਨਾਂ ਦਾ ਪੰਜਾਬ ਦੇ ਵਿੱਚੋਂ ਨਾਮੋ ਨਿਸ਼ਾਨ ਮਿਟਾ ਦਿੱਤਾ। ਸ਼ਹੀਦੀਆਂ ਦੀ ਪਰੰਪਰਾ ਸਟਾਰਟ ਹੋ ਗਈ ਸੀ ਗੁਰੂ ਅਰਜਨ ਦੇਵ ਜੀ ਤੋਂ ਹੀ, ਫਿਰ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋ ਗਈ। ਤਾਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੇ ਸਿੱਖਾਂ ਦੇ ਵਿੱਚ ਇੱਕ ਧਰਮ ਦੀ ਰੱਖਿਆ ਖਾਤਰ ਸ਼ਹੀਦੀਆਂ ਦੇਣ ਦਾ ਇੱਕ ਪਰੰਪਰਾ ਸ਼ੁਰੂ ਕਰਤੀ। ਗੁਰੂ ਜੀ ਨੇ ਜਿਹੜਾ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਹੈ ਇਸ ਰਸਤੇ 'ਤੇ ਚੱਲਦਿਆਂ ਆਪ ਵੀ ਅਨੇਕਾਂ ਕਸ਼ਟ ਸਹਿਣ ਕੀਤੇ, ਆਪਣਾ ਪੂਰਾ ਪਰਿਵਾਰ ਜਿਹੜਾ ਹੈ ਕੁਰਬਾਨ ਕਰਤਾ। ਆਪ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ। ਵੱਡੇ ਸਾਹਿਬਜ਼ਾਦੇ ਜਿਹੜੇ ਸੀਗੇ ਯੁੱਧ ਵਿੱਚ ਸ਼ਹੀਦ ਹੋ ਗਏ। ਗੁਰੂ ਸਾਹਿਬ ਜੀ ਤੋਂ ਜਿਹੜਾ ਹੈਗਾ ਉਹਨਾਂ ਦਾ ਪਰਿਵਾਰ ਵਿਛੜ ਗਿਆ, ਹੈ ਨਾ। ਤਾਂ ਕਿੰਨੀਆਂ ਜਿਹੜੀਆਂ ਦੁੱਖ ਤਕਲੀਫਾਂ ਇਹਨਾਂ ਨੂੰ ਸਹਿਣ ਕਰਨੀਆਂ ਪਈਆਂ। ਆਪ ਵੀ ਜਿਹੜੇ ਸੀ ਇਹ ਲੜਾਈਆਂ ਲੜਦੇ ਰਹੇ ਜਦ ਤੱਕ ਜਿਉਂਦੇ ਰਹੇ ਨੇ। ਤਾਂ ਉਸ ਤੋਂ ਬਾਅਦ 'ਚ ਜਿਹੜਾ ਹੈ ਗੁਰੂ ਸਾਹਿਬ ਤੋਂ ਬਾਅਦ 'ਚ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਨਾਲ ਬਹੁਤ ਸਾਰੇ ਸੈਂਕੜੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਨੇ। ਸਿੱਖਾਂ ਨੇ ਮੁਗਲ ਅੱਤਿਆਚਾਰਾਂ ਅੱਗੇ ਹੱਸ ਹੱਸ ਕੇ ਕੁਰਬਾਨੀਆਂ ਦਿੱਤੀਆਂ ਨੇ। ਅਤੇ ਅਸਲ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਆਉਣ ਵਾਲੀਆਂ ਨਸਲਾਂ ਲਈ ਜਿਹੜੀ ਸੀਗੀ ਇੱਕ ਪ੍ਰੇਰਨਾ ਸਰੋਤ ਜਿਹੜੀ ਸੀ ਸਾਬਿਤ ਹੋਈ ਹੈ। ਸਿੱਖਾਂ ਅਤੇ ਮੁਗਲਾਂ ਵਿਚਾਲੇ ਲੜਾਈਆਂ। ਤਾਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਸਿੱਖਾਂ ਅਤੇ ਮੁਗਲਾਂ ਵਿਚਕਾਰ ਲੜਾਈਆਂ ਦਾ ਇੱਕ ਚੌਥਾ ਦੌਰ ਸਟਾਰਟ ਹੋ ਗਿਆ। ਇਹਨਾਂ ਲੜਾਈਆਂ ਦੇ ਦੌਰਾਨ ਸਿੱਖ ਚਟਾਨਾਂ ਵਾਂਗ ਅਡੋਲ ਰਹੇ ਨੇ। ਆਪਣੇ ਸੀਮਤ ਸਾਧਨ, ਦੇਖੋ ਸੀਮਤ ਰਿਸੋਰਸਿਸ ਸੀ, ਸੀਮਤ ਸਾਧਨ ਸੀ, ਇਹਨਾਂ ਦੇ ਬਾਵਜੂਦ ਵੀ ਸਿੱਖਾਂ ਨੇ ਆਪਣੀ ਬਹਾਦਰੀ ਸਦਕਾ ਮੁਗਲ ਸਾਮਰਾਜ ਦੀਆਂ ਨੀਹਾਂ ਨੂੰ ਹਿਲਾ ਕੇ ਰੱਖ ਦਿੱਤਾ। ਅੰਤ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਭਾਰਤੀ ਇਤਿਹਾਸ ਦਾ ਇੱਕ ਮਹੱਤਵਪੂਰਨ ਘਟਨਾ ਹੈ ਅਤੇ ਇਸ ਦੇ ਬਹੁਤ ਦੂਰਗਾਮੀ ਅਤੇ ਡੂੰਘੇ ਸਿੱਟੇ ਜਿਹੜੇ ਨੇ ਨਿਕਲੇ ਨੇ। ਸੋ ਇਹ ਸੀ ਅੱਜ ਦਾ ਵੀਡੀਓ, ਮਿਲਦੇ ਨਵੇਂ ਵੀਡੀਓ ਦੇ ਨਾਲ।